ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਇਸੇ ਦੇ ਤਹਿਤ ਹਰ ਦਿਨ ਵੱਡੀ ਤੋਂ ਵੱਡੀ ਕਾਰਵਾਈ ਦੇਖਣ ਨੂੰ ਮਿਲਦੀ ਆ, ਭਾਵੇਂ ਕਿ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕਰਨ ਦੀ ਗੱਲ ਹੋਵੇ ਜਾਂ ਫਿਰ ਵੱਡੀਆਂ ਵੱਡੀਆਂ ਖੇਪਾਂ ਬਰਾਮਦ ਕਰਨ ਦੀ ਗੱਲ ਹੋਵੇ। ਤਾਂ ਮਾਮਲਾ ਹੁਣ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਤੋਂ ਸਾਹਮਣੇ ਆਇਆ, ਜਿੱਥੇ ਕਿ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਕੋਲੋਂ ਪੰਜਾਹ ਕਰੋੜ ਰੁਪਏ ਦੀ ਹੈਰੋਇਨ ਬਰਾਮਦ ਹੋਣ ਦਾ ਖੁਲਾਸਾ ਕੀਤਾ। ਤਾਂ ਪਰ ਦੂਜੇ ਪਾਸੇ ਗ੍ਰਿਫਤਾਰ ਕੀਤੇ ਹੋਏ ਨੌਜਵਾਨ ਦਾ ਪਿਤਾ ਰੋ ਰੋ ਕੇ ਕਹਿ ਰਿਹਾ, ਕਹਿੰਦੇ ਅਸੀਂ ਤਾਂ ਦਿਹਾੜੀ ਲਾਉਂਦੇ ਆ, ਦਿਹਾੜੀਆਂ ਕਰ ਕਰਕੇ ਆਪਣੇ ਪਰਿਵਾਰ ਦਾ ਢਿੱਡ ਭਰਦੇ ਆ, ਅਸੀਂ ਪੰਜਾਹ ਕਰੋੜ ਕਿੱਥੋਂ ਲੈ ਆਉਣੇ ਸੀ। ਤਾਂ ਉਸ ਨੌਜਵਾਨ ਦੀ ਭੈਣ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਾਂ ਦੱਸਦੀ ਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ, ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਨੇ। ਕੀ ਕੁਝ ਕਹਿ ਰਹੇ ਨੇ ਅੰਮ੍ਰਿਤਸਰ ਪੁਲਿਸ ਦੇ ਵੱਡੇ ਅਧਿਕਾਰੀ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ, ਤੇ ਨਾਲ ਹੀ ਮਾਂ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ, ਉਹ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ ਗੱਲਬਾਤ ਕੀਤੀ ਗਈ।
ਹਾਂਜੀ, ਤੁਹਾਡਾ ਕੀ ਨਾਂ ਹੈ?
ਰਾਜੀ।
ਤੇ ਤੁਹਾਡਾ ਬੇਟਾ ਸੀਗਾ ਅਹ, ਸੈਮ?
ਹਾਂਜੀ। ਹਾਂਜੀ।
ਤੇ ਉਹਦੇ ਤੇ ਕੱਲ ਖਬਰ ਆ ਰਹੀ ਸੀ ਕਿ ਉਹਦੇ ਕੋਲ ਬੜੀ ਵੱਡੀ ਮਾਤਰਾ ਵਿੱਚ ਕਰੋੜਾਂ ਰੁਪਿਆ ਦਾ ਜਿਹੜਾ ਵਾ ਸਮਾਨ ਫੜਿਆ ਗਿਆ। ਕੀ ਇੱਥੇ ਕਿੱਦਣ ਦਾ ਘਰੋਂ ਗਿਆ ਸੀ?
ਇਹ ਪਰਸੋਂ ਗਿਆ ਘਰੋਂ, ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ। ਜਨਮ ਦਿਨ ਤੇ ਗਿਆ, ਮੁੜ ਕੇ ਘਰ ਨਹੀਂ ਆਇਆ। ਅਸੀਂ ਉਡੀਕਦੇ ਰਹੇ ਵੀ ਆਇਆ ਨਹੀਂ, ਆਇਆ ਨਹੀਂ। ਪਤਾ ਨਹੀਂ ਵੀ ਕਿਹੜੇ ਝਾਂਸੇ 'ਚ ਆ ਕੇ ਤੇ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਾ ਕੋਈ। ਤੇ ਮਾੜਾ ਮੋਟਾ ਅਸੀਂ ਤਾਂ ਕਰਜ਼ਾ ਚੁੱਕ ਕੇ ਤੇ ਘਰ ਘੁਰ ਬਣਾਇਆ। ਸਾਡੇ ਤੇ ਵਿਆਜੀ ਪੈਸੇ ਦੇਣ ਵਾਲੇ ਆ, ਕਿਤੇ ਲੋਨ ਲੈ ਲੈ ਕੇ ਅਸੀਂ ਘਰ ਬਣਾਇਆ। ਵੇਖੋ ਸਾਡੀਆਂ ਲਿਸਟਾਂ ਲਾਉਣ ਵਾਲੀਆਂ ਕਿੰਨੀਆਂ ਕਿੰਨੀਆਂ ਸਾਡੀਆਂ ਲਿਸਟਾਂ, ਜਿਹੜੇ ਪ- ਕਰਜ਼ਾ ਚੁੱਕ ਚੁੱਕ ਕੇ ਤੇ ਫੇਰ ਘਰ ਬਣਾਇਆ। ਸਾਨੂੰ ਤਾਂ ਪਤਾ ਵੀ ਨਹੀਂ ਇਹ ਕਿਹੜੇ ਕੰਮਾਂ 'ਚ ਰੁੱਝ ਗਿਆ ਵਾ, ਕਿੰਨੇ ਸੱਦ ਲਿਆ, ਕਿਹੜਾ ਦੁਸ਼ਮਣ ਬਣ ਗਿਆ ਸਾਡਾ। ਅਸੀਂ ਤੇ ਆਹ ਕੰਮ ਬਸ ਕੀ ਕੀਤੇ ਆ, ਮਿਹਨਤ ਦੇ ਨਾਲ ਅਸੀਂ ਤੇ ਡੇ ਆ ਕੰਮ ਕਰੀਦਾ ਲੋਕਾਂ ਦਾ ਘਰਾਂ ਦਾ, ਪੋਚੇ ਲਾਈਦੇ ਆ, ਦਿਹਾੜੀ ਜਾਂਦਾ ਵਾ, ਦਿਹਾੜੀ ਕਰਕੇ ਆਉਂਦਾ, ਫੇਰ ਅਸੀਂ ਰੋਟੀ ਰਾਤ ਨੂੰ ਬਣਾਉਂਦੇ ਆ। ਸਾਨੂੰ ਤੇ ਇਹਨਾਂ ਰਾਵਾਂ ਦਾ ਪਤਾ ਵੀ ਨਹੀਂ ਆ ਵੀ ਕਿਹੜੇ ਰਾਹ ਡਿਆ ਵਾ।
ਕੀ ਨਾਂ ਕੀ ਇਹਦਾ?
ਸਮ
ਤੇ ਇਹ ਪਹਿਲਾਂ ਵੀ ਕੋਈ ਇਹੋ ਜਿਹਾ ਇਹਦੇ ਤੇ ਹੈਗਾ ਸੀਗਾ ਤੇ ਤੁਹਾਨੂੰ ਵੀ ਨਸ਼ੇ ਨੁਸ਼ੇ ਵਾਲੇ ਚੱਕਰ 'ਚ ਹੈਗਾ ਸੀ?
ਨਾ।
ਹਮ। ਪਤਾ ਲੱਗ ਪਤਾ ਵੀ ਕਿਹਦੇ ਨਾਲ ਗਿਆ ਸੀ?
ਨਹੀਂ, ਸਾਨੂੰ ਨਹੀਂ ਪਤਾ ਕਿਹਦੇ ਨਾਲ ਗਿਆ ਵਾ।
ਹੂੰ।
ਸਾਨੂੰ ਤਾਂ ਜਨਮ ਦਿਨ ਹੀ ਦੱਸ ਕੇ ਗਿਆ ਸੀ ਵੀ ਮੈਂ ਜਨਮ ਦਿਨ ਤੇ ਚੱਲਿਆ ਸੀ। ਸਗੋਂ ਦੋਵੇਂ ਜਣੇ ਗੁੱਸੇ ਹੋਣ ਡੇ ਵੀ ਪੁੱਤ ਲੰਮੇ ਪੈ, ਹਨੇਰਾ ਵਾ, ਸਮਾਂ ਨਹੀਂ ਚੰਗਾ। ਕਹਿੰਦਾ ਨਹੀਂ, ਮੈਂ ਜਨਮ ਦਿਨ ਵੇਖ ਕੇ ਤੇ ਆ ਜਾਣਾ ਹੁਣੇ।
ਤੇ ਸ਼ਾਮੀ ਗਿਆ?
ਹਾਂਜੀ।
ਕਿੰਨੇ ਕੁ ਵਜੇ?
ਨੌ ਕੁ ਵਜੇ ਗਿਆ ਜੇ ਘਰੋਂ।
ਰਾਤ ਨੂੰ।
ਹਾਂਜੀ।
ਇਹ ਵਿਆਹ ਕਿ ਕੁਆਰਾ?
ਕੁਆਰਾ ਹੀ ਜੇ।
ਤੇ ਕਿੰਨ- ਕਿ- ਕਿੰਨੇ ਕੁ ਸਾਲ ਹੈ ਉਮਰ?
ਵੀਹ ਕੁ ਸਾਲ ਹੀ ਆ, ਵੀਹ ਸਾਲ ਦਾ ਹੀ ਆ।
ਤੇ ਕੋਈ ਇਹਦੇ ਇੱਥੇ ਯਾਰ ਦੋਸਤ ਸੀ ਜਿਹਨੇ ਸੱਦਿਆ ਕਿ ਬਾਹਰੋਂ ਸੀਗਾ ਕੋਈ?
ਬਾਹਰੋਂ ਹੀ ਕੋਈ ਸੱਦਿਆ ਕਿਸੇ ਨੇ ਫੋਨ ਕਰਕੇ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਇਸ ਤਰ੍ਹਾਂ ਫੜਿਆ ਗਿਆ?
ਸਾਨੂੰ ਤਾਂ ਪਤਾ ਲੱਗਾ ਵੀ ਖਬਰ ਹੀ ਆਈ ਤੇ ਫੇਰ ਪਤਾ ਲੱਗਾ ਜਾਂ।
ਕੋਈ ਪੁਲਿਸ ਵਾਲੇ ਵੀ ਆਏ ਇੱਥੇ?
ਨਾ, ਪੁਲਿਸ ਵਾਲੇ ਨਹੀਂ ਆਏ ਕੋਈ ਵੀ।
ਨਹੀਂ, ਕੋਈ ਨਹੀਂ।
ਤੇ ਤੁਹਾਨੂੰ ਖਬਰ ਤੋਂ ਹੀ ਲੱਗਾ?
ਹਾਂਜੀ।
ਹਾਂਜੀ।
ਬੇਟਾ ਹੈ ਆਹ ਸਾਡਾ ਘਰ ਜੀ, ਅਜੇ ਕਰਜ਼ਾ ਦੇਣਾ ਹਲੇ। ਸਾਨੂੰ ਨਹੀਂ ਪਤਾ, ਮੰਨ ਲਓ ਕਿ ਉਦੋਂ ਜਦੋਂ ਇਹ ਗਿਆ ਹੈਗਾ ਤੇ ਰਾਤ ਗਿਆ ਜੀ।
ਨਾ।
ਸੈਮ ਇਹਦਾ ਨਾਂ ਹੈ, ਜਨਮ ਦਿਨ ਤੇ ਗਿਆ ਜੀ। ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ, ਕਿਹੜੇ ਪਿੰਡ ਨਹੀਂ ਗਿਆ। ਇਹਨਾਂ ਫੋਨ ਕੀਤਾ ਸੀ ਇਹਨਾਂ ਵੀ ਸਾਨੂੰ ਮੰਨ ਲਓ ਸਾਡੇ ਨਾਲ ਚੱਲ।
ਬੇਟੇ ਤੁਹਾਡੇ ਨੂੰ?
ਹਾਂਜੀ।
ਅੱਛਾ, ਕਿਸੇ ਦਾ ਫੋਨ ਆਇਆ?
ਹਾਂਜੀ, ਬਾੜੇ ਦੇ।
ਅੱਛਾ। ਹੂੰ।
ਤੇ ਬਾਅਦ ਦਾ ਨਹੀਂ ਸਾਨੂੰ ਪਤਾ ਵੀ ਮਤਲਬ ਕੀ ਬਣਿਆ, ਕੀ ਨਹੀਂ ਬਣਿਆ। ਹਾਂ, ਹਾਂਜੀ, ਇਹੀ ਖਬਰ ਸੁਣੀ ਹੈਗੀ ਵੀ ਜਦੋਂ ਨਿਊਜ਼ ਆਈ ਹੈਗੀ।
ਇਹ ਨਸ਼ਾ ਨਸ਼ਾ ਕਰਦਾ ਸੀ?
ਨਹੀਂ, ਨਸ਼ਾ ਨਹੀਂ ਕਰਦਾ ਕੋਈ। ਹਾਂਜੀ,
ਠੀਕ।
ਸਾਰੀਆਂ ਹਾਲੇ ਮਤਲਬ ਇਹ ਤਾਰਨ ਲਈ ਕੋਈ ਤਾਰ ਨਹੀਂ ਹਾਲੇ।
ਇਹ ਮਕਾਨ ਬਣਾਉਣ ਲਈ ਲਿਆ ਤੁਸੀਂ ਘਰ?
ਹਾਂਜੀ ਹਾਂਜੀ।
ਸਰ, ਵਾਰਡ ਨੰਬਰ ਛੇ, ਨੀਅਰ ਥਾਣਾ, ਬੈਕ ਸਾਈਡ ਸਾਡਾ ਘਰ ਹੈ ਜੀ ਤੇ ਫਤਿਹਗੜ੍ਹ ਚੂੜੀਆਂ। ਇਹ ਇੱਦਾਂ ਹੋਇਆ ਜੀ, ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ, ਇੱਕ ਇਹਨੂੰ ਕਿਸੇ ਨੇ ਇਨਵੀਟੇਸ਼ਨ ਕੀਤਾ ਸੀ ਬਰਥਡੇ ਦਾ, ਉਹ ਬਰਥਡੇ 'ਤੇ ਗਿਆ ਸੀਗਾ। ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਕਿਸ ਦਾ ਫੋਨ ਆਇਆ ਜਾਂ ਕਿੱਦਾਂ, ਸਾਨੂੰ ਪਤਾ ਕੁਛ ਨਹੀਂ। ਅਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਹੈ ਨਾ, ਨਿਊਜ਼ ਅਸੀਂ ਦੇਖੀ ਆ, ਅੱਜ ਅਸੀਂ ਨਿਊਜ਼ ਦੇਖੀ, ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ। ਅਤੇ ਬਾਕੀ ਆਹ ਦੇਖ ਲਓ ਜੀ, ਕਰਜ਼ਿਆਂ ਨਾਲ ਘਰ ਬਣਾਇਆ ਹੋਇਆ ਜੀ, ਆਹ ਦੇਖੋ। ਅਤੇ ਬਾਕੀ ਕੋਈ ਹਾਲਾਤ, ਕੋਈ ਸਿਚੁਏਸ਼ਨ ਜਿਹੜੀ ਇੰਨੀ ਕੁ ਮਾੜੀ ਆ ਨਾ ਇਸ ਘਰ ਦੀ, ਹਿਸਾਬ ਕੋਈ ਨਹੀਂ। ਆਹ ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਕਿੱਦਾਂ ਦਾ ਬਣਿਆ ਹੋਇਆ। ਅਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤਾਂ ਮਹਿਲ ਛੱਡ ਕੇ ਬਹਿ ਜਾਣਾ ਸੀਗਾ। ਅਤੇ ਇਹ ਵੇਖੋ ਜੀ, ਕਿਸੇ ਦੀ ਰੰਜਿਸ਼ ਸਾਜ਼ਿਸ਼ ਹੈਗੀ ਆ ਜੀ, ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ। ਬਾਕੀ ਜੇ ਸਾਡੀ ਪ- ਪੰਜਾਬ ਸਰਕਾਰ ਅੱਗੇ ਇਹੋ ਬੇਨਤੀ ਆ ਵੀ ਸਾਡੇ 'ਤੇ ਕੋਈ ਵੀ ਕੋਈ ਐਲੀਗੇਸ਼ਨ ਇੱਦਾਂ ਦਾ ਨਾ ਲਾਇਆ ਜਾਏ। ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਆ, ਤੁਸੀਂ ਮੋਸਟ welcome, ਤੁਸੀਂ ਕਰ ਸਕਦੇ ਹੋ। ਬਾਕੀ ਧੰਨਵਾਦ ਸੁਣਨ ਵਾਲਿਆਂ ਦਾ, ਧੰਨਵਾਦ ਪੰਜਾਬ ਸਰਕਾਰ। ਇਹ ਸਾਡਾ ਜਿਹੜਾ ਸੈਮੂਅਲ ਮੁੰਡਾ ਆ, ਉਹ ਇਹੋ ਜਿਹੇ ਕੰਮਾਂ 'ਚ ਨਹੀਂ ਆ, ਨਾ ਉਹਦੇ 'ਤੇ ਕੋਈ ਕੋਈ ਪਹਿਲੋਂ ਕੋਈ ਐਫ ਆਈ ਆਰ ਦਰਜ ਹੈ। ਅਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ, ਵੀਹ ਸਾਲ ਉਹਦੀ ਉਮਰ ਆ। ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇੱਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲੋਂ ਕਿੱਦਾਂ ਸੀਗਾ। ਅਤੇ ਸਾਡੀ ਪੰਜਾਬ ਪੁਲਿਸ ਅੱਗੇ ਬੇਨਤੀ ਹੈ ਕਿ ਉਸ ਬੱਚੇ ਨੂੰ ਬਚਾਇਆ ਜਾਵੇ, ਵੀਹ ਸਾਲ ਉਹਦੀ ਉਮਰ ਹੈ। ਅਤੇ ਬਾਕੀ ਗੱਲ ਇੱਦਾਂ ਆ ਵੀ ਜੇ ਸਾਨੂੰ ਪੁ- ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋ ਹੀ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ।
ਕੋਈ ਥਾਣਾ ਸਾਡੇ ਕੋਲ ਹੈ, ਬਾਕੀ ਇਦਾਂ ਦੀ ਕੋਈ ਗੱਲ ਜੇ ਵੇਖੋ ਥਾਣਾ ਸਾਡੇ ਕੋਲ, ਨਾਲੇ ਮਜ਼ਦੂਰੀ ਕਰਦੇ ਦਿਹਾੜੀ ਦੱਪੇ ਸਾਰੇ ਬੰਦੇ ਆ ਇਹ, ਤੇ ਕੋਈ ਇਦਾਂ ਦਾ ਵੀ ਹੈ ਨਹੀਂਗਾ। ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ, ਤੋ ਬੇਨਤੀ ਇਹੋ ਹੀ ਆ ਪੰਜਾਬ ਪੁਲਿਸ।
ਮਾਨਯੋਗ ਮੁੱਖ ਮੰਤਰੀ ਪੰਜਾਬ ਅ, ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ, ਅ, ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ, ਉਹ ਸੱਤ ਕਿਲੋ ਪੰਜ ਸੌ ਅੱਠ ਗ੍ਰਾਮ ਹੀਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ ਛੇ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ।
ਸਰ, ਕੀ ਕਰਦੇ ਕੀ ਨੇ ਜੀ? ਕੀ ਕਿੱਥੋਂ ਕੀ ਮਾਡਲ ਆਪਰੇਟਿੰਗ ਸੀ ਇਹਦਾ?
ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਅ, ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ ਥਾਣਾ ਲੋਪੋਕੇ, ਅਤੇ ਸੈਮੁਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰਡ ਨੰਬਰ ਛੇ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜੀ ਇਹ।
ਜੀ।
ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ ਪੰਜ ਕਿਲੋ ਹੀਰੋਇਨ ਦੇ ਨਾਲ ਜਿਹੜੇ ਬਰਾਮਦ ਇਹ ਇਹਨਾਂ ਕੋਲ।
ਅਧਿਕਾਰੀ ਦੇ ਵੱਲੋਂ ਕੀਤੇ ਹੋਏ ਖੁਲਾਸੇ ਵੀ ਸੁਣੇ ਤੇ ਤੁਸੀਂ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਵੀ ਸੁਣੀ ਹੈ, ਜੋ ਰੋ ਰੋ ਕੇ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ ਆਪਣੇ ਬੱਚਿਆਂ ਦਾ ਢਿੱਡ ਭਰਦੇ ਹਾਂ, ਆਪਣਾ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਹਾਂ, ਅਸੀਂ ਪੰਜਾਹ ਕਰੋੜ ਰੁਪਏ ਕਿੱਥੋਂ ਲੈ ਆਉਣੇ ਸੀ। ਤਾਂ ਅਧਿਕਾਰੀ ਦੇ ਵੱਲੋਂ ਕੀਤੇ ਹੋਏ ਖੁਲਾਸੇ ਵੀ ਸੁਣੇ ਤੇ ਤੁਸੀਂ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਵੀ ਸੁਣੀ ਹੈ, ਜੋ ਰੋ ਰੋ ਕੇ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ ਆਪਣੇ ਬੱਚਿਆਂ ਦਾ ਢਿੱਡ ਭਰਦੇ ਹਾਂ, ਆਪਣਾ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਹਾਂ, ਅਸੀਂ ਪੰਜਾਹ ਕਰੋੜ ਰੁਪਏ ਕਿੱਥੋਂ ਲੈ ਆਉਣੇ ਸੀ। ਤਾਂ ਆਖਰ ਇਸ ਦੇ ਵਿੱਚ ਸੱਚਾਈ ਕੀ ਹੈ, ਆਉਣ ਵਾਲਾ ਸਮਾਂ ਦੱਸ।